ਬਹੁਤ ਦੁੱਖ ਦੀ ਗੱਲ ਹੈ, ਦੇਖ ਸਕਦੇ ਹੋ ਕਿ ਮਾਤਾ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਇਸ ਮੌਕੇ ਅਸੀਂ ਸਰਦਾਰ ਬੂਟਾ ਸਿੰਘ ਦੇ ਘਰ ਮੌਜੂਦ ਹੈਗੇ ਆ, ਪਿੰਡ ਮਾਛੀਕੇ ਹੈਗਾ, ਜਿੱਥੇ ਬੜੀ ਦੁਖਦਾਈ ਘਟਨਾ ਵਾਪਰੀ ਹੈ। ਹੜ੍ਹ ਖੇਤਰ ਜਿਹੜਾ ਇਹ ਏਰੀਆ ਹੈਗਾ, ਹੜ੍ਹ ਦੇ ਨਾਲ ਬਹੁਤ ਸਾਰੇ ਜੀਵ ਜੰਤੂ ਜਿਹੜੇ ਜ਼ਹਿਰੀਲੇ ਸੱਪ, ਕੀੜ ਪਤੰਗੇ ਬਹੁਤ ਆਏ, ਪਰ ਅੱਜ ਉਸ ਕੀੜ ਪਤੰਗਿਆਂ ਦਾ ਨੁਕਸਾਨ ਜਿਹੜਾ ਇਹਨਾਂ ਨੂੰ, ਇਸ ਪਰਿਵਾਰ ਨੂੰ ਜਰਨਾ ਪਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਕੀ ਕੀ ਨੁਕਸਾਨ ਅੱਜ ਜਰਨਾ ਪਿਆ। ਹੁਣੇ ਹੁਣੇ ਦੀ ਤਾਂ ਜਿਹੜੀ ਘਟਨਾ ਹੈਗੀ, ਦੁਖਦਾਈ ਘਟਨਾ ਵਾਪਰੀ ਹੈ। ਸਰਦਾਰ ਬੂਟਾ ਸਿੰਘ ਹਾਜ਼ਰ ਹੈਗਾ, ਦੇਖ ਸਕਦੇ ਹੋ ਕਿ ਉਹਨਾਂ ਦੀ ਅੱਜ ਮੱਝ ਨੂੰ ਜ਼ਹਿਰੀਲੇ ਸੱਪ ਨੇ ਡੰਗ ਲਿਆ ਤੇ ਜਿਸ ਕਰਕੇ ਉਸ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਇੱਕੋ ਇੱਕ ਪਸ਼ੂ ਸੀਗਾ। ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਕਾਰਨ ਕੀ ਬਣਿਆ ਮੱਝ ਨੂੰ ਜੀ?
ਕਾਰਨ ਜੀ ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਘਰੇ ਲਿਜਾਣ ਦੀ ਸੋਚਣ ਡਏ ਸੀ, ਖੁਰਲੀ ਬਣਾਉਣ ਡਏ ਸੀ, ਸਾਫ਼ ਸਫਾਈ ਕਰਨ ਡਏ ਸੀ ਤੇ ਪਤਾ ਹੀ ਉਦੋਂ ਲੱਗਾ ਜਦੋਂ ਇਹਨੂੰ ਮੂੰਹ ਦੇ ਵਿੱਚੋਂ ਝਿੱਗ ਜਾਣ ਲੱਗ ਪਈ ਤੇ ਕੋਈ ਚੀਜ਼ ਲੜ ਗਈ ਹੈ।
ਸਾਫ਼ ਸਫਾਈ ਕੀਤੀ? ਠੀਕ ਹੈ। ਅੱਛਾ ਜੀ। ਕੋਈ ਚੀਜ਼ ਲੜ ਗਈ ਹੈ?
ਤੇ
ਤੇ ਡਾਕਟਰਾਂ ਨੂੰ ਬੁਲਾਇਆ?
ਮੁੰਡੇ ਨੂੰ ਭਜਾਇਆ ਸੀ ਮੈਂ ਡਾਕਟਰਾਂ ਦੇ ਤੇ ਇਹਦੇ ਜਾਂਦਿਆਂ ਨੂੰ ਉੱਠ ਗਏ ਸੀ।
ਅੱਛਾ ਜੀ। ਅੱਛਾ ਜੀ।
ਫਿਰ ਇੱਥੇ ਪ੍ਰਾਈਵੇਟ ਡਾਕਟਰ ਨੂੰ ਗੁਆਂਢੀਆਂ ਦੇ ਮੁੰਡੇ ਨੇ ਫੋਨ ਕੀਤਾ, ਉਹ ਕਿਤੇ ਮੌਕੇ ਤੇ ਤੁਰਿਆ ਹੀ ਆਉਂਦਾ ਸੀ ਇੱਧਰ ਨੂੰ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਉਹ ਉਸੇ ਵੇਲੇ ਹੀ ਉਹ ਆ ਗਿਆ ਤੇ ਉਹਨੇ ਆਉਂਦਿਆਂ ਸਾਰ ਹੀ ਉਹਨੇ ਕਿਹਾ ਟੀਕਾ ਲਾਉਣ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਇਹਨੂੰ ਕੋਈ ਜ਼ਹਿਰੀਲੀ ਚੀਜ਼ ਲੜ ਗਈ ਹੈ।
ਅੱਛਾ। ਜੀ ਜੀ।
ਉਹਦੇ ਖਲਿਆਂ ਖਲਿਆਂ ਹੀ ਇੰਨੀ ਗੱਲ ਕਰਦਿਆਂ ਕਰਦੇ ਚੋਟੀ ਜੜ।
ਪ੍ਰਸ਼ਾਸਨ ਦੇ ਧਿਆਨ ਚ ਲਿਆ ਤਾ ਜੀ? ਮੁਲਾਜ਼ਮਾਂ ਨੂੰ, ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੇ, ਹਾਂ, ਮੁਲਾਜ਼ਮ ਨੂੰ ਦੱਸਿਆ ਜੀ।
ਅੱਛਾ, ਕੀ ਕਹਿੰਦੇ, ਕੀਤਾ ਜਾਵੇਗਾ ਕੋਈ ਹੱਲ?
ਇਹਨੂੰ ਦੇਖੋ ਕੀ ਕਰਦੇ ਨੇ ਡਾਕਟਰ, ਸਵੇਰੇ ਵੇਂਹਦੇ ਨੇ ਜਾਂ ਹੁਣ ਆਉਂਦੇ ਨੇ।
ਅੱਛਾ, ਠੀਕ। ਪਿੰਡ ਕਿਹੜਾ ਜੀ?
ਪਿੰਡ ਮਾਛੀਕੇ।
ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਮਾਤਾ, ਕੀ ਨਾਮ ਕੀ ਤੁਹਾਡਾ ਜੀ?
ਦਰਸ਼ਨ ਕੌਰ।
ਤੇ ਕਿੰਨੇ ਪਸ਼ੂ ਕਿੰਨੇ ਤੁਹਾਡੇ ਕੋਲ ਜੀ?
ਇਹ ਕਿਤੇ ਕੀ ਹੈ ਜੀ?
ਅੱਜ ਉਹ ਵੀ ਜਿਹੜਾ ਦੁੱਧ ਖਣੂ ਘਰ ਸਖਣਾ ਹੋ ਗਿਆ, ਬਹੁਤ ਜਿਹੜਾ ਮੰਦਹਾਲੀ ਕਹਿ ਸਕਦੇ ਆ, ਜਿਹੜੀ ਖਬਰ ਦੁੱਖ ਵਾਲੀ ਹੈਗੀ ਏ। ਸੂਣ ਵਾਲੀ ਸੀਗੀ ਜੀ?
ਨਹੀਂ।
ਅੱਛਾ ਜੀ, ਬੰਨ੍ਹਣ ਵਾਲੀ ਸੀਗੀ।
ਹੱਥੋਂ ਟੀਕਾ ਨਹੀਂ ਭਰਾਇਆ ਗਿਆ।
ਹੜ੍ਹ ਦੇ ਕਾਰਨ ਟੀਕਾ ਵੀ ਨਹੀਂ ਭਰਾਇਆ ਗਿਆ। ਇਹ ਤੁਹਾਡੇ ਹੁੰਦਿਆਂ ਜਿਹੜਾ ਤੁਸੀਂ ਮੌਜੂਦ ਸੀਗੇ ਉੱਥੇ ਮੌਕੇ ਤੇ ਜਿਹੜਾ?
ਨਹੀਂ, ਮੌਕੇ ਤੇ ਤਾਂ ਉੱਧਰ ਗਏ ਆਏ ਆ, ਖੁਰਲੀ ਬਣਾਉਂਦਾ ਇਹਨਾਂ ਨੂੰ ਘਰੇ ਲਿਜਾਣ ਵਾਸਤੇ।
ਬਹੁਤ ਦੁੱਖ ਦੀ ਗੱਲ ਹੈ, ਦੇਖ ਸਕਦੇ ਹੋ ਕਿ ਮਾਤਾ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਜਿੰਨੀ ਵੀ ਵੱਧ ਤੋਂ ਵੱਧ ਇਸ ਪਰਿਵਾਰ ਤੱਕ ਪਹੁੰਚ ਕੀਤੀ ਜਾਵੇ। ਕੀ ਮੋਬਾਈਲ ਨੰਬਰ ਕੀ ਹੈ ਜੀ?
ਮੋਬਾਈਲ ਨੰਬਰ 771026 7239।
ਜੀ। ਜੀ, ਕੀ ਨਾਮ ਆ?
ਬੂਟਾ ਸਿੰਘ ਜੀ।
ਠੀਕ ਹੈ ਜੀ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਣਾ। ਤਸਵੀਰਾਂ ਪਿੰਡ ਮਾਛੀਕੇ ਦੀਆਂ ਸਨ, ਸਰਦਾਰ ਬੂਟਾ ਸਿੰਘ ਦਾ ਘਰ ਹੈ। ਸੋ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋਵੇ ਇਸ ਪਰਿਵਾਰ ਤੱਕ ਜ਼ਰੂਰ ਪਹੁੰਚਦੀ ਕਰਨਾ, ਸੰਪਰਕ ਕਰਨਾ। ਸੋ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦੇ ਦੁੱਖਾਂ ਦੇ ਵਿੱਚ ਅਸੀਂ ਭਾਗੀਦਾਰ ਬਣੀਏ, ਇਹਨਾਂ ਦੇ ਦੁੱਖ ਦੇ ਵਿੱਚ ਅਸੀਂ ਦੁੱਖ ਵੰਡਾਈਏ। ਸੋ ਤਸਵੀਰਾਂ ਨਾਲ ਬਣੇ ਰਹਿਣ ਲਈ ਧੰਨਵਾਦ।